ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਪੰਨੂ ਡੇਅਰੀ ਫਾਰਮ ਤੇ। ਤੇ ਅੱਜ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਹੈ। ਤੇ ਤਿੰਨਾਂ ਦੇ ਮਗਰ ਹੀ ਜਿਹੜੀਆਂ ਵੱਛੀਆਂ ਵਾ, ਤਿੰਨੇ ਹੀ ਵੱਛੀਆਂ ਵਾ ਜਿਹੜੀਆਂ ਆਹ ਵਾਲੀਆਂ। ਕੋਈ ਉੱਚਾ ਬੱਚਾ ਵਾ ਤੇ ਕੋਈ ਤਾਜ਼ਾ ਬੱਚਾ ਵਾ, ਪਰ ਹੈ ਤਿੰਨੇ ਹੀ ਵੱਛੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਰਹੀ ਆ ਚਾਰ ਬਿਆਸ ਸੱਤ, ਬਾਬਾ ਬਕਾਲਾ ਸੱਤ ਮੇਨ ਮੇਨ ਰੋਡ ਤੋਂ ਹਾਈਵੇ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ ਜੀ।
ਹਾਂਜੀ, ਮੇਨ ਰੋਡ ਜਿਹੜਾ ਜਲੰਧਰ ਵਾਲਾ ਹਾਈਵੇ ਵੱਡਾ।
ਤੇ ਅੰਮ੍ਰਿਤਸਰ ਵੀ ਦੱਸ ਦਿਆ ਕਰੀਏ ਕਿ ਉਹ ਕਿੰਨਾ ਵਾ।
ਅੰਮ੍ਰਿਤਸਰ ਭਾਜੀ ਚਾਲੀ ਕਿਲੋਮੀਟਰ ਪੈਂਦਾ ਆਪਾਂ ਨੂੰ ਇੱਥੋਂ।
ਨਹੀਂ, ਚਾਲੀ ਨਹੀਂ ਹੋਣਾ, ਥੋੜ੍ਹਾ ਹੋਣਾ ਵਾ।
ਹਾਂਜੀ, ਪੈਂਤੀ ਲਾ ਲਓ ਭਾਜੀ, ਚਾਲੀ ਲਾ ਲਓ, ਇੰਨਾ ਕੁ ਹੋਣਾ ਵਾ।
ਥੋੜ੍ਹਾ। ਅੱਛਾ, ਠੀਕ ਹੈ।
ਹਾਂਜੀ, ਆਪਾਂ ਕਦੀ ਮੀਟਰ ਨਹੀਂ ਮਾਰਿਆ, ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਭਾਜੀ ਸਾਰਾ ਐਡਰੈਸ ਦੇ ਦਈਦਾ ਵਾ। ਹਾਂਜੀ ਹਾਂਜੀ
ਠੀਕ ਠੀਕ ਆ। ਠੀਕ, ਤੇ ਚਲੋ ਫਿਰ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। ਫੋਨ ਨੰਬਰ ਭਾਜੀ ਮੈਂ ਚੁਰਾਸੀ ਦੋ ਚੌਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਪਿਆ ਭਾਜੀ।
ਠੀਕ ਆ।
ਹਾਂਜੀ
ਤੇ ਅੱਜ ਫਿਰ ਤਿੰਨ ਬੱਚੇ ਵਾਲੀਆਂ, ਤਿੰਨਾਂ ਮਗਰ ਵੱਛੀਆਂ।
ਹਾਂਜੀ, ਵੱਛੀਆਂ ਵੱਛੀਆਂ ਵੀ ਭਾਜੀ,
ਠੀਕ ਹੈ, ਤੇ ਇੱਕ ਦੇ ਮ- ਇੱਕ ਬੱਚੇ ਤੋਂ ਬਿਨਾਂ ਹਨਾ।
ਇੱਕ ਬੱਚੇ ਤੋਂ ਬਿਨਾਂ ਵੀ।
ਹਾਂਜੀ ਵੀਰ ਜੀ, ਕਰੀਏ ਫਿਰ ਸ਼ੁਰੂ।
ਹਾਂਜੀ ਵੀਰ ਜੀ, ਇੱਕ ਆਪਾਂ ਬੇਨਤੀ ਕਰਨੀ ਹੈ ਵੀਰ ਭਰਾਵਾਂ ਦੇ ਗਾੜੀ ਹੱਥ ਜੋੜ ਕੇ ਵੀ ਕਿਸੇ ਵੀ ਵੀਰ ਭਰਾ ਨੇ ਡੰਗਰ ਵੇਚਣਾ ਨਾ, ਬਿਨਾਂ ਸਾਈ ਤੋਂ ਨਾ ਘੱਲੋ, ਪੈਸੇ ਅਕਾਊਂਟ 'ਚ ਪਵਾ ਕੇ ਫੇਰ ਭੇਜੋ।
ਹਾਂਜੀ। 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 ਅੱਛਾ।
ਹਾਂਜੀ, ਪੰਜੇ ਉਂਗਲਾਂ ਨਹੀਂ ਇੱਕੋ ਜਿੱਕੀਆਂ ਹੁੰਦੀਆਂ। ਅੱਜ ਕੱਲ੍ਹ ਲੋਕੀ ਨਾ ਹੇਰਾ ਫੇਰੀਆਂ ਘਰ ਜਾ ਕੇ ਕਰਨ ਲੱਗ ਪੈਂਦੇ ਆ, ਫਲਾਨ ਆ, ਢੀਂਗ ਆ, ਪੈਸੇ ਥੋੜੇ ਆ, ਬਹੁਤੇ ਆ, ਸਵੇਰੇ ਪਾ ਦਾਂਗੇ, ਪਰਸੋਂ ਪਾ ਦਾਂਗੇ, ਢੀਂਗ ਕਰ ਦਾਂਗੇ।
ਅੱਛਾ।
ਇਹ ਕੰਮ ਨਹੀਂ ਭਾਜੀ ਚੰਗਾ।
ਠੀਕ ਹੈ।
ਹਾਂਜੀ
ਇਹ ਅੱਗੇ ਵੀ ਕਈ ਵਾਰੀ ਕਈ ਵਪਾਰੀਆਂ ਦੇ ਸਾਨੂੰ ਵੀ ਕਿ ਕਾਫੀ ਜਣਿਆਂ ਨਾਲ ਪ੍ਰੋਬਲਮ ਆਉਂਦੀ ਹੈ।
ਹਾਂਜੀ, ਇਹ ਵੀਰ ਜੀ ਪਤਾ ਕੀ ਆ, ਵੀਰ ਭਰਾਵਾਂ ਨਾਲ ਧੋਖਾ ਹੋਣ ਡਿਆ ਵਾ, ਆਪਣੀਆਂ ਕਿਹੜੀਆਂ ਘਰ ਦੀਆਂ ਵਾ।
ਹੂੰ ਹੂੰ ਹੂੰ। ਵੀਡੀਓ ਤੇ ਇਹ ਆ ਜਾਂ ਅਕਾਊਂਟ 'ਚ ਪੈਸੇ ਪਾ ਦਿਓ, ਨਹੀਂ ਕਿਸੇ ਨੇ ਪਾਉਣੇ ਹਨਾ।
ਹਾਂਜੀ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਨਹੀਂ ਕਿ ਵੀਰ ਭਰਾ ਨੇ ਪਾਉਣੇ, ਆਪਣੀ ਗੱਡੀ ਲੈ ਆਵੇ। ਆਪਾਂ ਤਾਂ ਹੱਥ ਜੋੜ ਕੇ ਉਹ ਬੇਨਤੀ ਕਰਦੇ, ਜੇ ਸਾਡਾ ਡੰਗਰ ਸਹੀ ਖੜੋ, ਨਹੀਂ ਤੇ ਸਾਡੇ ਘਰ ਰਹਿਣ ਦਿਓ।
ਹਾਂਜੀ ਹਾਂਜੀ।
ਹਾਂਜੀ, ਜਿਹੜਾ ਘਰ ਜਾ ਕੇ ਹੇਰਾ ਫੇਰੀ ਕਰਨ, ਇਹ ਨਾ ਭਾਜੀ ਕੰਮ ਕਰੋ।
ਹਾਂਜੀ ਹਾਂਜੀ।
ਹਾਂਜੀ,
ਆਪਣੀ ਪਹਿਲਾਂ ਹੀ ਅਗਲੇ ਦੇ ਘਰੋਂ ਤਸੱਲੀ ਕਰਕੇ।
ਤਸੱਲੀ ਕਰਕੇ ਵੀ ਭਾਜੀ ਖੜੋ। ਆਪਾਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਗਾੜੀ।
ਹੂੰ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਵਪਾਰੀਆਂ ਨੂੰ ਵੀ ਬੇਨਤੀ ਆ ਸਾਰੇ, ਉਹ ਵੀ ਸਹੀ ਗੱਲ ਦੱਸਣ।
ਸਹੀ ਇਹ ਕੰਮ ਕਰਨ ਤੇ ਕਿਸੇ ਨਾਲ ਨਾ ਵੀਰ ਜੀ ਇਹ ਕੰਮ ਹੋਵੇ।
ਹਾਂਜੀ।
ਹਾਂਜੀ ਭਾਜੀ,
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਵਾ ਚਲੋ ਸਾਰਿਆਂ ਦਾ ਚੱਲੀ ਜਾਣਾ ਵਾ।
ਚੱਲੀ ਜਾਣਾ ਪਰ ਭਾਜੀ ਕੋਈ ਥੋੜੀ ਸਭ
ਤੇ ਮੇਨ ਇਹੀ ਆ ਕਿ ਜਾਂ ਤੁਸੀਂ ਮੰਨ ਲਓ ਕੋਈ ਵੇਚਣੀ, ਆਪਣੇ ਅਕਾਊਂਟ 'ਚ ਪੈਸੇ ਪਵਾ ਲਓ, ਨਹੀਂ ਪਵਾ ਕਿਸੇ ਨੇ ਪਾਉਣੇ ਤੇ ਆਪਣੀ ਗੱਡੀ ਕੋਈ ਲੈ ਆਵੇ।
ਬਿਲਕੁਲ ਜੀ, ਬਿਲਕੁਲ ਵੱਡੇ ਭਾਜੀ। ਆਪਾਂ ਨੇ ਭਾਜੀ ਇਹੋ ਹੱਥ ਜੋੜ ਕੇ ਬਾਰ-ਬਾਰ ਬੇਨਤੀ ਕਰਦੇ ਵੀ ਨਹੀਂ ਕੋਈ ਵੀਰ ਭਰਾ ਪਾਉਂਦਾ ਨਾ ਸਾਡੇ ਅਕਾਊਂਟ 'ਚ ਸਾਈ ਬਿਆਨਾ ਮਰਬਲ ਤੇ ਨਹੀਂ ਕਿਸੇ ਨੂੰ ਵਿਸ਼ਵਾਸ ਹੈਗਾ, ਆਪਣੀ ਗੱਡੀ ਲੈ ਆਵੇ, ਸਾਡੇ ਘਰੋਂ ਲੱਦ ਕੇ ਲੈ ਜੇ।
ਹਾਂਜੀ।
ਆਪਾਂ ਏਦਾਂ ਡੰਗਰ ਨਹੀਂ ਅਰਬੀ ਭਾਜੀ ਘੱਲਣਾ।
ਠੀਕ ਆ।
ਹਾਂਜੀ, ਆਪਾਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ। ਹਾਂਜੀ
ਠੀਕ ਠੀਕ ਆ। ਆਹੋ ਚਲੋ ਕਈ ਵਾਰੀ ਕਈ ਵਾਧੇ ਘਾਟੇ ਹੋ ਜਾਂਦੇ ਆ।
ਹਾਂਜੀ ਹਾਂਜੀ ਭਾਜੀ,
ਠੀਕ ਆ। ਤੇ ਹੁਣ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ।
ਇਹ ਪਹਿਲੇ ਨੇ ਵੱਛੀ ਅਰਬੀ ਭਾਜੀ, ਇਹਨੂੰ ਸੂਈ ਨਾ ਅਰਬੀ ਭਾਜੀ, ਇਹ ਪੰਜਵਾਂ ਦਿਨ, ਥਣ ਵੇਖੋ ਕੀ ਚੀਜ਼ ਲੱਗਾ ਵਾ।
ਕਿੰਨਾ ਚਿਰ ਹੋਇਆ ਸੂਈ ਨੂੰ? ਅੱਛਾ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਇਹਦੇ?
ਦੁੱਧ ਭਾਜੀ ਦਸ ਕਿਲੋ ਤਿਆਰ ਦਾ, ਪੰਜਵਾਂ ਦਿਨ ਸੂਈ ਨਾ ਵੀ ਭਾਜੀ। ਵੱਛੀ ਵੇਖੋ ਨਾੜੂ ਨਾਲ ਆ, ਇਹ ਨਹੀਂ ਕਹਿਣਾ ਕੱਲ ਦੀ ਸੂਈ ਆ, ਪਰਸੋਂ ਦੀ ਸੂਈ, ਪੰਜਵਾਂ ਦਿਨ ਆ ਸੂਈ ਨੂੰ ਅੱਜ।
ਠੀਕ ਆ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਸਿੰਗ ਇਹਦੇ ਹੈਗੇ ਆ।
ਸਿੰਘ ਭਾਜੀ ਥੋੜੇ ਥੋੜੇ ਜਿਹੇ ਬੈਠਦੇ ਇਹ ਬੱਚੇ ਦਾ ਕਰਕੇ ਨਹੀਂ ਤੋਰਦੀ।
ਵੇਖਣ ਨੂੰ ਉਸ ਤਰ੍ਹਾਂ ਦੂਜਾ ਸੂਆ ਨਹੀਂ ਲੱਗਦੀ,
ਹਾਂਜੀ ਭਾਜੀ, ਲੱਗਦੀ ਦੂਜੇ ਘਰ ਵਾਲੇ ਪਹਿਲਾਂ ਆਖਿਆ, ਪਰ ਆਪਾਂ ਨੂੰ ਤੁਸੀਂ ਦੂਜੇ ਹੀ ਮਿੱਥ ਲਓ।
ਵੇਖਣ ਨੂੰ ਦੂਸਰਾ ਸੂਆ ਨਹੀਂ ਲੱਗਦਾ। ਚਲੋ ਭਾਵੇਂ ਪਹਿਲੇ ਹੋਵੇ ਦੂਜੇ ਹੋਵੇ ਹਨਾ।
ਆ ਆ ਥਣ ਵੇਖੋ ਵੀ ਭਾਜੀ ਕੀ ਚੀਜ਼ ਲੱਗਾ ਵਾ, ਰੱਸੀ ਵੀ ਨਹੀਂ ਪਾਉਣ ਦੀ ਲੋੜ।
ਹਾਂਜੀ, ਥਣ ਚੰਗਾ ਲੱਗਾ। ਠੀਕ ਆ।
ਹਾਂਜੀ, ਆ ਵੇਖੋ।
ਤੇ ਇਹਦਾ ਫਿਰ ਮੁੱਲ
ਮੁੱਲ ਛੋਟਾ ਜਿਹਾ ਰੁਪਏ ਭਾਜੀ, ਪੈਂਤੀ ਹਜ਼ਾਰ ਰੁਪਈਆ।
ਕਿੰਨਾ ਕੁ? ਪੈਂਤੀ ਹਜ਼ਾਰ।
ਹਾਂਜੀ,
ਤੇ ਵਿੱਚ ਮਾਨਤਾਨ
ਜਿੰਨਾ ਕਹੋਗੇ ਕਰ ਦਾਂਗੇ ਰੁਪਏ ਭਾਜੀ, ਜਿੰਨਾ ਕਹਿ ਦੋਗੇ।
ਕਿੰਨਾ ਕਰ ਦੋਗੇ? ਤਿੰਨ ਛੱਡ ਦਈਏ, ਤਿੰਨ ਛੱਡ ਦਈਏ, ਪੂਰੇ ਤੀਹ ਦੀ।
ਹਾਂਜੀ, ਪੂਰੇ ਤੀਹ ਦੀ, ਪੂਰੇ ਤੀਹ ਦੀ ਪੰਜ ਹਜ਼ਾਰ ਦੀ ਛੋਟ ਕਰ ਦੇਣੀ ਆਪਾਂ, ਤੁਹਾਨੂੰ ਪਤਾ।
ਤੇ ਦੁੱਧ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਭਾਈ ਦਸ ਕਿਲੋ ਕੋਈ ਵੀਰ ਭਰਾ ਸਾਡੇ ਘਰ ਬੋਲਾ ਮਿਥਲੇ, ਦੁੱਧ ਮਿਥਲੇ ਪੰਜ ਦਿਨ ਸੂਈ ਸਾਡੇ ਘਰ ਦੋ ਟਾਈਮ ਚੋਲੇ, ਤਿੰਨ ਟਾਈਮ ਹਰਪੀ ਭਾਜੀ ਚੋਲੇ, ਤਸੱਲੀ ਕਰਕੇ ਵੀਰ ਜੀ ਖੜੇ ਨਾ ਕੱਢੇ ਸਾਡੇ ਘਰ ਰਹਿਣ ਦੇ।
ਇੱਥੋਂ ਤਸੱਲੀ ਕਰ ਲਏ ਹਨਾ। ਠੀਕ ਹੈ ਜੀ।
ਹਾਂਜੀ,
ਇਹਦੇ ਬਾਰੇ ਦੱਸੀਏ ਵੀਰ ਜੀ ਫਿਰ।
ਇਹ ਵੀ ਭਾਜੀ ਤੀਜਾ ਸੂਆ ਵਾ, ਘਰ ਵਾਲੇ ਦੂਜਾ ਕਹਿੰਦਾ ਪਰ ਨਹੀਂ, ਤੀਜਾ ਸੂਆ ਵਾ ਵੀ ਭਾਜੀ।
ਅੱਛਾ, ਠੀਕ ਆ।
ਹਾਂਜੀ, ਠੰਡੀ ਠੁੰਡੀ ਬੜੀ ਆ ਵੀ ਭਾਜੀ, ਆ ਵੇਖੋ ਜਿੱਦਾਂ ਮਰਜ਼ੀ ਬੈਠੇ ਰਹੀਏ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ? ਠੀਕ ਆ।
ਹਾਂਜੀ, ਇਹਨਾਂ ਵੀ ਭਾਜੀ ਵੀਹ ਦਿਨ ਹੋ ਗਏ ਸਾਹਮਣੇ ਵੱਛੀ ਜਿਹਦੀ ਦੂਜੇ ਨੰਬਰ ਵਾਲੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ? ਆਹ ਵੱਛੀ ਜੀ।
ਹਾਂਜੀ,
ਚਲੋ ਤੋਰੋ ਇੱਕ ਵਾਰੀ ਇਹਨੂੰ। ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਵੀ ਭਾਜੀ ਬਾਰਾਂ ਕਿਲੋ ਹੋਊਗਾ, ਗਿਆਰਾਂ ਦੀ ਗਰੰਟੀ ਦਵਾਂਗੇ ਤਿਆਰ।
ਤਿਆਰ ਜਿਹੜਾ ਬਿਲਕੁਲ ਹਨਾ।
ਜੇ ਵੀਰ ਭਰਾ ਕੋ ਦੋ ਟਾਈਮ ਭਾਜੀ ਚੋ ਕੇ ਲੈ ਗਿਆ, ਮੁੜ ਕੇ ਸਾਡੀ ਨਹੀਂ ਜੇ ਗਰੰਟੀ।
ਠੀਕ ਆ।
ਹਾਂਜੀ,
ਬਾਕੀ ਖੜੋ ਦੋ ਟਾਈਮ ਚੋ ਗਈ, ਦੋ ਟਾਈਮ ਚਵਾਈ ਤੋਂ ਬਗੈਰ ਖੜੋ ਹੀ ਨਾ ਪਸ਼ੂ, ਭਾਵੇਂ ਵੀਡੀਓ ਕਾਲ ਤੇ ਚਵਾ ਲਓ ਤੇ ਭਾਵੇਂ ਆ ਕੇ ਚਵਾ ਲਓ।
ਸਾਡੀਆਂ ਵੀ ਭਾਜੀ ਇਹ ਘਰ ਦੀਆਂ ਨਹੀਂ ਆ ਕਰਮ ਵਾਲੀਆਂ। ਇੱਧਰ ਵੇਖੋ, ਏਦਾਂ ਹੀ ਬੈਠੇ ਰਹਿਣਾ ਗਾਂ ਥੱਲੇ।
ਹਾਂਜੀ, ਠੀਕ ਆ।
ਆ ਲਓ,
ਚਲੋ ਅੱਜ ਲੈ ਆਇਓ। ਤੇ ਇਹਦਾ ਮੁੱਲ
ਇਹਦਾ ਮੁੱਲ ਛੋਟਾ ਹਜ਼ਾਰ ਰੁਪਏ ਭਾਜੀ, ਚਾਲੀ ਹਜ਼ਾਰ ਰੁਪਏ।
ਕਿੰਨਾ? ਚਾਲੀ ਹਜ਼ਾਰ।
ਹਾਂਜੀ, ਜਿੰਨਾ ਕਹਿ ਦੋਗੇ ਕਰ ਦਾਂਗੇ, ਖੁੱਲ੍ਹਾ ਹੀ ਕਰ ਦਾਂਗੇ ਆਪਾਂ।
ਤੇ ਵਿੱਚ ਮਾਨਤਾਨ ਪੰਜ ਹੀ ਛੱਡੀਏ ਇਹਦਾ ਵੀ, ਪੰਜ ਹੀ ਛੱਡੀ।
ਹਾਂਜੀ, ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਿੰਦੇ। ਹੋਰ ਦੱਸੋ ਇਹ ਕਿਹੜੀ ਗੱਲ ਹੈ?
ਅੱਛਾ, ਚੌਂਤੀ ਦੀ। ਬਾਕੀ ਕੋਈ ਫੋਨ ਲਾਵੇ ਹਨਾ,
ਫੋਨ ਲਾਵੇ ਵੀਰ ਭਰਾ, ਮੋੜ ਦੇਣੀ ਪਾਣੀ ਕਿੱਥੇ ਹੋ ਜਾਣੀਆਂ ਵਾ, ਖੁੱਲੇ ਮਾਨਦਾਨ ਕਰਾਂਗੇ ਵੀ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ।
ਖੁੱਲੇ ਮਾਨਤਾਨ ਚੱਲੇ।
ਹਾਂਜੀ, ਝਾਕ ਕੇ ਨਾ ਫੋਨ ਲਾਵੇ, ਜਿੱਦਾਂ ਅੱਗੇ ਛੋਟਾਂ ਹੁੰਦੀਆਂ ਨਾ ਭਾਜੀ ਖੁੱਲੀਆਂ ਮਟਾਰੀਆਂ, ਉਦਾਂ ਹੀ ਕਰਾਂਗੇ ਆਪਾਂ।
ਅੱਛਾ, ਕੋਈ ਝਾਕੇ ਨਾ ਫੋਨ ਨਾ। ਅੱਛਾ, ਠੀਕ ਆ।
ਹਾਂਜੀ,
ਤੇ ਇਹਦੇ ਮਗਰ ਵੱਛੀ, ਇਹ ਥੋੜੀ ਉੱਚੇ ਬੱਚੇ ਦੀ ਹੈ ਨਾ।
ਇਹਦੇ ਮਗਰ ਵੱਛੀ ਹਰਪੀ ਭਾਜੀ ਵੀ ਉੱਚੇ ਬੱਚੇ ਵੀ ਦੋ ਦੀ ਮਿੱਥਰੇ, ਕੋਈ ਢੰਗਾਂ ਦੀ ਮਿੱਥਰੇ, ਜੋ ਕੋ ਸਾਹਮਣੇ ਹਰਪੀ ਭਾਜੀ, ਇਹ ਨਹੀਂ ਕਹਿਣਾ ਮਹੀਨੇ ਦੀ ਆ, ਦਸਾਂ ਦਿਨਾਂ ਦੀ ਆ।
ਸਾਰਾ ਕੁਝ ਤੁਹਾਡਾ। ਹਾਂਜੀ।
ਹਾਂਜੀ, ਇਹਦੇ ਕੋਲ ਦੁੱਧ ਹਰਪੀ ਭਾਜੀ ਅੱਠ ਕਿਲੋ ਹੋਊਗਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਇੱਧਰ ਵੇਖੋ, ਫਰਿੱਜ ਹੀ ਆ ਫਿਰ, ਥਣ ਵਿਖਾ ਲਓ ਇਹਦਾ ਕੀ ਚੀਜ਼ ਹੈ ਜਰਸੀ ਦਾ, ਚਾਰੇ ਇੱਕੋ ਜਿੱਕੇ ਅੱਡੋ ਅੱਡੀ,
ਠੀਕ ਹੈ। ਚਲੋ ਖੋਲੋ ਫਿਰ ਤੋਰੀਏ।
ਬੜੀ ਚੀਜ਼ ਹੈ ਹਰਪੀ ਭਾਜੀ ਇੱਕ ਦੇ ਐ ਵੇਖ, ਖਿਡੌਣਾ ਹੀ ਆ।
ਠੀਕ ਹੈ।
ਹਾਂਜੀ,
ਕਿੰਨਾ ਜੇ ਇਹਦਾ ਮੁੱਲ?
ਇਹਦਾ ਮੁੱਲ ਛੋੜਾ ਹਜ਼ਾਰ ਰੁਪਏ ਭਾਜੀ, ਤੀਹ ਹਜ਼ਾਰ ਰੁਪਈਆ।
ਕਿੰਨਾ? ਤੀਹ ਹਜ਼ਾਰ।
ਹਾਂਜੀ, ਜਿੰਨਾ ਕਹਿ ਦੋਗੇ।
ਵਿੱਚੋਂ ਕਿੰਨਾ ਮਾਨ? ਤਿੰਨ ਹੀ ਛੱਡੀਏ?
ਹਾਂਜੀ, ਪੂਰਾ ਹੀ ਪੰਜ ਹਜ਼ਾਰ ਰੁਪਏ ਭਾਜੀ, ਦੋ ਤਿੰਨ ਵਾਲਾ ਕੰਮ ਨਹੀਂ ਆਪਾਂ ਕਰਨਾ, ਖੁੱਲੇ ਮਾਨ ਤਾਨ ਕਰਨੇ ਆ।
ਅੱਛਾ, ਪੰਜ। ਅੱਛਾ, ਠੀਕ ਆ।
ਹਾਂਜੀ, ਪੰਜੀ ਦੀ ਭਾਜੀ ਛੋਟ ਛਾਟ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਸੌ ਥੋੜਾ ਖਾ ਲਈ ਆਪਾਂ ਕਿਤੇ ਪੰਜੀ ਦੇ ਵੀ ਪੂਰੇ ਪੰਜੀ ਦੀ ਦੇਣੀ ਆ।
ਤੇ ਪੰਜੀ ਦੀ ਹੋ ਗਈ ਫਿਰ? ਉਹ ਚੋਂ ਮੈਂ ਖੁੱਲ੍ਹਾ ਮਾਨਤਾ। ਅੱਛਾ,
ਹਾਂਜੀ, ਜਿੱਥੇ ਮਾਨਤਾਨ ਖੁੱਲਾ ਕਰਾਂਗੇ, ਕੋਈ ਵੀਰ ਭਰਾ ਮੰਗੇ ਸਾਈਂ ਖੁੱਲਾ ਮਾਨਤਾਨ ਕਰਾਂਗੇ ਰੁਪਏ ਭਾਜੀ।
ਖੁੱਲ੍ਹਾ ਮਾਨਤਨ ਹੈ ਨਾ। ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆ।
ਇਹਦਾ ਵੀਰ ਜੀ ਬੱਚਾ ਨਹੀਂ ਹੈਗਾ ਵੀ ਭਾਜੀ, ਇਹ ਭਾਜੀ ਦੋ ਦੀ ਸੂਈ ਜੇ, ਤਿੰਨਾਂ ਦੀ ਸੂਈ ਜੇ, ਜੋਗਰ ਵੀ ਭਾਈ ਸਾਹਮਣੇ ਆ, ਜਿਹੜੀ ਗੱਲ ਵਾ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ ਵੀ ਭਾਜੀ ਅੱਠ ਕਿਲੋ ਹੋਊਗਾ, ਗਰੰਟੀ ਸੱਤ ਕਿਲੋ ਦਵਾਂਗੇ।
ਤੋਰੋ ਫਿਰ ਇਹਨੂੰ।
ਹਾਂਜੀ, ਆਪਾਂ ਐਵੇਂ ਕਹੀਏ ਕਿ ਦਸ ਦਿਨਾਂ ਦੀ ਸੂਈ, ਪੰਦਰਾਂ ਦੀ ਸੂਈ, ਉਹ ਨਹੀਂ ਵੀ ਭਾਜੀ ਕੰਮ ਕਰਨਾ, ਜੋ ਕੋ ਸਾਹਮਣੇ ਸੱਚਾਈ ਦੱਸ ਕੇ ਦੇਣੀ ਆ। ਉਹ ਡਰਦੀ ਯਾਰ ਵੀ ਭਾਜੀ ਵੈੜ।
ਤੇ ਇਹਦਾ ਮੁੱਲ
ਮੁੱਲ ਛੋੜਾ ਹਜ਼ਾਰ ਵੀ ਭਾਈ ਇਹਦਾ, ਵੀਹ ਹਜ਼ਾਰ ਰੁਪਈਆ, ਜਿੰਨਾ ਮਾਨ ਕਹਿ ਦੋਗੇ ਕਰ ਦਾਂਗੇ।
ਕਿੰਨਾ? ਵੀਹ ਹਜ਼ਾਰ। ਕਿੰਨਾ ਖੁੱਲ੍ਹਾ ਹੀ?
ਖੁੱਲਾ ਜੋ ਕਹਿ ਦੋਗੇ ਤੁਸੀਂ, ਤੁਹਾਡਾ ਨਹੀਂ ਕਹਿਣਾ ਮੋੜਨਾ।
ਫਿਰ ਇਹਦਾ ਵੀ ਓਨਾ ਹੀ ਕਰੀਏ ਜਿੰਨਾ ਸਾਰਿਆਂ ਦਾ ਕੀਤਾ ਆ।
ਕਿੰਨਾ ਜਿੰਨਾ ਕਹਿ ਦੋਗੇ ਰੁਪਈ ਭਾਜੀ।
ਪੰਜ ਹੀ ਕਰੀਏ ਕਿ ਇਹਦਾ?
ਹਾਂਜੀ, ਚੌਦਾਂ ਦੀ ਜੱਸ ਨੂੰ ਭਾਜੀ ਛੇ ਹੀ ਕਰ ਦੇਣਾ ਇਹ ਚੋਂ ਆਪਾਂ, ਛੇ ਹਜ਼ਾਰ ਹੀ ਕਰ ਦੇਣਾ।
ਪੰਜ ਹੀ। ਅੱਛਾ ਅੱਛਾ ਅੱਛਾ, ਛੇ ਹੀ।
ਹੋਰ ਦੱਸੋ ਤੁਸੀਂ ਇਹ ਕਿਹੜੀ ਗੱਲ ਹੈ?
ਠੀਕ ਆ।
ਵੇਖੋ ਭਾਜੀ, ਚਾਰ ਗੰਜੇ ਹਜ਼ਾਰ ਹਜ਼ਾਰ ਜਿੱਦਾਂ ਤੇ ਆਪਣੀ ਦਿਹਾੜੀ ਪੈਣੀ ਚਾਰ ਹਜ਼ਾਰ ਰੁਪਈਆ।
ਚਲੋ ਬਾਕੀ ਇਹ ਹੈ ਕਿ ਕੋਈ ਫੋਨ ਲਾਵੇ ਇੱਕ ਵਾਰ।
ਫੋਨ ਲਾਵੇ ਵੀਰ ਭਰਾ ਭਾਜੀ, ਮੋੜਦੇ ਨਹੀਂ, ਪਰ ਇਹਨੇ ਦੇਈ ਕਿੱਥੇ ਦੇਣੀ ਆਪਾਂ। ਆਪਾਂ ਕੰਮ ਚਲਾਉਣਾ ਵਾ, ਬਸ ਮੰਦਾ ਠੰਡਾ ਕੰਮ ਚੱਲਣ ਡਿਆ, ਕੰਮ ਚਲਾਉਣਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਵੀਰ ਜੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸੂਈਆਂ ਸੂਈਆਂ ਕੋਈ ਦੋ ਟਾਈਮ ਤਿੰਨ ਟਾਈਮ ਵੀਰ ਭਰਾ ਚੋ ਕੇ ਆਪਣੀ ਤਸੱਲੀ ਕਰਕੇ ਖੜਿਆ ਰੁਪਏ ਭਾਜੀ।
ਠੀਕ ਹੈ ਵੀਰ ਜੀ। ਠੀਕ ਹੈ।
ਹਾਂਜੀ ਵੀਰ ਜੀ,
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ ਤੁਹਾਡੇ ਸਾਹਮਣੇ ਹੀ ਆ। ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਕਰੇ।
ਇਹ ਆ ਵੀ ਹਰਪ੍ਰੀਤ ਭਾਜੀ, ਜਿਹੜਾ ਵੀਰ ਭਰਾ ਵੈੜ ਲੈ ਜਾਊਗਾ, ਦੁੱਧ ਤੇਰਾਂ ਚੌਦਾਂ ਕਿਲੋ ਚੋਊਗਾ ਗਰੰਟੀ ਨਾਲ।
ਹਾਂਜੀ, ਠੀਕ ਆ।
ਦਸ ਕਿਲੋ ਸਟਾਰਟਿੰਗ ਹੀ ਚੱਲਣ ਦੀ, ਪੰਜਵਾਂ ਦਿਨ ਹਰਪ੍ਰੀਤ ਭਾਜੀ ਨੂੰ ਸੂਈ ਨੂੰ।
ਠੀਕ ਹੈ ਜੀ।
ਜਵਾਬ ਸਮਾਰ ਆ ਇੱਕ ਨੰਬਰ, ਜਿਹਨੂੰ ਕਹਿ ਦਿੰਦਾ ਇੱਕ ਦੀ ਮੋਟਰ ਆਉਂਦੀ ਆ।
ਠੀਕ ਆ।
ਹਾਂਜੀ।